ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Sikh History channel ਤੇ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਗੁਰੀਲਾ ਯੁੱਧ ਨੀਤੀ ਦੇ ਮਾਹਰ ਜਰਨੈਲ ਭਾਈ ਸੁਖਦੇਵ ਸਿੰਘ ਬੱਬਰ ਹੋਰਾਂ ਬਾਰੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ ਜਦੋਂ ਕਿਤੇ ਵੀ 20ਵੀਂ ਸਦੀ ਦੀ ਸਿੱਖ ਜੁਝਾਰੂ ਲਹਿਰ ਦੀ ਗੱਲ ਹੋਵੇਗੀ, ਉਸ ਵਿੱਚ ਜੁਝਾਰੂ ਜਰਨੈਲਾਂ ਦੀ ਜਰਨੈਲੀ ਦਾ ਜ਼ਿਕਰ ਹੋਵੇਗਾ ਤਾਂ ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ ਦੀ ਗੁਰੀਲਾ ਯੁੱਧ ਨੀਤੀ ਦਾ ਜ਼ਿਕਰ ਹੈਰਾਨੀ ਭਰੇ ਢੰਗ ਨਾਲ ਕੀਤਾ ਜਾਇਆ ਕਰੇਗਾ। ਸੰਨ 1980 ਤੋਂ ਆਪ ਦੀ ਪੈੜ ਲੱਭਦੀ ਪੰਜਾਬ ਪੁਲਿਸ ਜਦੋਂ ਸੰਨ 1992 ਵਿੱਚ ਆਪ ਤੱਕ ਪਹੁੰਚੀ ਤਾਂ ਇਹ ਵੇਖ ਕੇ ਸ਼ਰਮਸ਼ਾਰ ਹੋ ਗਈ ਕਿ ਇਹ ਜਰਨੈਲ ਤਾਂ ਉਹਨਾਂ ਦੇ ਐਨ ਨੱਕ ਦੇ ਥੱਲੇ ਸ਼ਰੇਆਮ ਰਹਿ ਰਿਹਾ ਸੀ। ਭਾਈ ਸੁਖਦੇਵ ਸਿੰਘ ਦਾ ਜਨਮ ਕਹਿੰਦੇ ਵੀ ਅੰਮ੍ਰਿਤਸਰ ਜ਼ਿਲ੍ਹੇ ਦੀ ਪੱਟੀ ਤਹਿਸੀਲ ਦੇ ਪਿੰਡ ਦਾਸੂਵਾਲ ਵਿਖੇ ਸਰਦਾਰ ਜਿੰਦ ਸਿੰਘ ਦੇ ਘਰ ਮਾਤਾ ਹਰਨਾਮ ਕੌਰ ਦੀ ਕੁੱਖੋਂ ਮਿਤੀ 15 ਅਗਸਤ 1955 ਨੂੰ ਹੋਇਆ। ਆਪ ਚਾਰ ਭਰਾਵਾਂ ਤੇ ਤਿੰਨ ਭੈਣਾਂ ਚੋਂ ਸਭ ਤੋਂ ਛੋਟੇ ਸਨ। ਇਸ ਹੋਣਹਾਰ ਬੱਚੇ ਨੇ ਆਪਣੀ ਮੁੱਢਲੀ ਪੜ੍ਹਾਈ ਸਕੂਲ ਨੂੰ ਜਾਂਦੇ ਰਾਹਾਂ ਤੇ ਅਟਕੇਲੀਆਂ ਤੇ ਸ਼ਰਾਰਤਾਂ ਕਰਦੇ ਦਾਸੂਵਾਲ ਦੇ ਸਰਕਾਰੀ ਸਕੂਲ ਤੋਂ ਹੀ ਆਰੰਭ ਕੀਤੀ। 8ਵੀਂ ਕਲਾਸ ਵਿੱਚ ਆਪ ਨੇ ਵਲਟੋਹੇ ਪੜ੍ਹਦੇ ਸਮੇਂ ਕਿਸੇ ਕਾਰਨ ਪੜ੍ਹਾਈ ਵਿੱਚ ਹੀ ਛੱਡ ਦਿੱਤੀ। ਮਿਹਨਤੀ ਸੁਖਦੇਵ ਸਿੰਘ ਖੇਤਾਂ ਵਿੱਚ ਵੀ ਸਾਰੀ ਸਾਰੀ ਰਾਤ ਕੰਮ ਕਰਦੇ ਰਹਿੰਦੇ, ਕਦੇ ਥੱਕਦੇ ਨਹੀਂ ਸਨ। ਆਪ ਦਾ ਪਰਿਵਾਰ ਕਹਿੰਦੇ ਵੀ ਜਦੋਂ ਅਖੰਡ ਕੀਰਤਨੀ ਜਥੇ ਨਾਲ ਜੁੜਿਆ ਤਾਂ ਆਪ ਵੀ ਅਖੰਡ ਕੀਰਤਨੀ ਜਥੇ ਦੇ ਸਮਾਗਮਾਂ ਵਿੱਚ ਹਾਜ਼ਰੀ ਭਰਨ ਲੱਗ ਪਏ। ਸੰਨ 1976 ਵਿੱਚ ਆਪ ਦਾ ਮੇਲ ਪੰਥ ਦੇ ਉੱਘੇ ਸੰਤ ਸਿਪਾਹੀ ਭਾਈ ਸਾਹਿਬ ਭਾਈ ਫੌਜਾ ਸਿੰਘ ਨਾਲ ਹੋਇਆ। ਆਪ ਕਾਰ ਸੇਵਾ ਲਈ ਵੀ ਹਰ ਹਫ਼ਤੇ ਜਾਇਆ ਕਰਦੇ ਸਨ। 13 ਅਪ੍ਰੈਲ 1978 ਨੂੰ ਆਪ ਦਾ ਆਨੰਦ ਕਾਰਜ ਜੋ ਕਿ ਘਰਿਆਲੇ ਪਿੰਡ ਦੇ ਸਰਦਾਰ ਮਹਿੰਦਰ ਸਿੰਘ ਦੀ ਸੁਪੁੱਤਰੀ ਸੁਖਵੰਤ ਕੌਰ ਨਾਲ ਹੋਇਆ, ਉਹ ਵੀ ਸ਼੍ਰੀ ਅੰਮ੍ਰਿਤਸਰ ਵਿਖੇ ਅਖੰਡ ਕੀਰਤਨੀ ਜਥੇ ਦੇ ਸਮਾਗਮ ਵਿੱਚ ਵੀ ਹੋਣਾ ਸੀ, ਜੋ ਕਿਸੇ ਕਾਰਨ ਕਿਸੇ ਘਰ ਵਿੱਚ ਹੋਇਆ। ਆਨੰਦ ਕਾਰਜ ਤੋਂ ਬਾਅਦ ਆਪ ਦੀ ਸਿੰਘਣੀ ਦਾ ਨਾਂ ਜਗਜੀਤ ਕੌਰ ਰੱਖਿਆ ਗਿਆ। ਜਿਸ ਵੇਲੇ ਭਾਈ ਸਾਹਿਬ ਨੂੰ ਆਨੰਦ ਕਾਰਜ ਦੀਆਂ ਲਾਵਾਂ ਪੜ੍ਹੀਆਂ ਜਾ ਰਹੀਆਂ ਸਨ, ਉਸ ਵੇਲੇ ਇਤਿਹਾਸਕ ਇੱਕ ਨਵੀਂ ਕਰਵਟ ਲੈ ਰਿਹਾ ਸੀ। ਇਸੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੀ ਬਹਾਲੀ ਦੀ ਮੰਗ ਲੈ ਕੇ ਤੁਰੇ ਮਰਜੀਵੜੇ ਸਿੰਘਾਂ ਤੇ ਨਰਕਧਾਰੀਆਂ ਦੀ ਜੁੰਡਲੀ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਕਹਿੰਦੇ ਭਾਈ ਫੌਜਾ ਸਿੰਘ ਤੇ ਭਾਈ ਰਣਬੀਰ ਸਿੰਘ ਫੌਜੀ ਸਮੇਤ 15 ਮਰਜੀਵੜੇ ਸਿੰਘ ਸ਼ਹੀਦ ਹੋ ਗਏ ਉਹਦੇ 'ਚ। ਸ਼੍ਰੀ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਡੁੱਲੇ ਸ਼ਹੀਦਾਂ ਦੇ ਇਸ ਪਵਿੱਤਰ ਲਹੂ ਦੀ ਗਰਮੀ ਪੰਜਾਬ ਦੀ ਆਬੋ ਹਵਾ ਵਿੱਚ ਫੈਲ ਗਈ, ਜਿਸ ਨੇ ਪੰਜਾਬ ਦੀ ਬੇਚੈਨ ਫਿਜ਼ਾ ਵਿੱਚ ਗਰਮੀ ਭਰ ਦਿੱਤੀ। ਬੇਚੈਨ ਹੋਏ ਸਿੱਖ ਜਵਾਨੀ ਵਿੱਚ ਭਾਈ ਸੁਖਦੇਵ ਸਿੰਘ ਵੀ ਸ਼ਾਮਲ ਸਨ। ਆਪ ਨੇ ਆਪਣੀਆਂ ਜ਼ਖਮੀ ਭਾਵਨਾਵਾਂ ਅਤੇ ਬੇਚੈਨ ਜਜ਼ਬਿਆਂ ਦੀ ਰਵਾਨਗੀ ਦੀ ਦਿਸ਼ਾ ਖੁਦ ਨਿਰਧਾਰਤ ਕੀਤੀ ਤੇ ਫਿਰ ਭਾਈ ਤਲਵਿੰਦਰ ਸਿੰਘ, ਭਾਈ ਸੁਲੱਖਣ ਸਿੰਘ, ਮਾਸਟਰ ਸੁਖਵਿੰਦਰ ਸਿੰਘ ਦਾਂਬਾਵਾਲ, ਭਾਈ ਅਨੋਖ ਸਿੰਘ, ਭਾਈ ਬਦਾਵਾ ਸਿੰਘ ਅਤੇ ਆਪ ਜੀ ਦੇ ਗਹਿਰ ਗੰਭੀਰ ਚਿੰਤਨ ਤੇ ਇਤਿਹਾਸ ਤੋਂ ਸੇਧ ਲੈਣ ਦੇ ਉੱਦਮ ਚੋਂ ਬੱਬਰ ਖਾਲਸਾ ਨਾਂ ਦੀ ਮਹੱਤਵਪੂਰਨ ਜਥੇਬੰਦੀ ਦਾ ਜਨਮ ਹੋਇਆ। ਕਹਿੰਦੇ ਫਿਰ ਗੁਪਤ ਤੌਰ ਤੇ ਕੰਮ ਕਰਨ ਵਾਲੀ ਇਹ ਜਥੇਬੰਦੀ ਪੁਲਿਸ ਅਤੇ ਸਰਕਾਰ ਦੇ ਲਈ ਨਰਕਧਾਰੀਆਂ ਦੇ ਕਤਲਾਂ ਨਾਲ ਸਾਹਮਣੇ ਆਈ। ਪੱਟੀ ਵਿੱਚ ਹੋਏ ਕਾਂਡ ਦੀ ਪੈੜ ਨੱਪਦੀ ਪੰਜਾਬ ਪੁਲਿਸ ਭਾਈ ਸੁਖਦੇਵ ਸਿੰਘ ਬੱਬਰ ਦੇ ਘਰ ਤੱਕ ਆ ਪਹੁੰਚੀ।
ਇਸ ਪਿੱਛੋਂ ਭਾਈ ਸੁਖਦੇਵ ਸਿੰਘ ਦੇ ਪਰਿਵਾਰ ਨੂੰ ਵੀ ਆਪਦੇ ਮਿਸ਼ਨ ਬਾਰੇ ਪਤਾ ਲੱਗਾ, ਨਹੀਂ ਤਾਂ ਹੁਣ ਤੱਕ ਪਰਿਵਾਰ ਇਹੀ ਸਮਝ ਰਿਹਾ ਸੀ ਕਿ ਸੁਖਦੇਵ ਸਿੰਘ ਆਪਣੇ ਭਰਾ ਮਹਿਲ ਸਿੰਘ ਕੋਲ ਕੋਈ ਕੰਮ ਸਿੱਖਣ ਮੋਹਾਲੀ ਗਿਆ ਹੋਇਆ। ਪੁਲਿਸ ਪਾਰਟੀਆਂ ਮੋਹਾਲੀ ਵੀ ਜਾ ਪੁੱਜੀਆਂ, ਪਰ ਹੁਣ ਤੱਕ ਭਾਈ ਸੁਖਦੇਵ ਸਿੰਘ ਬੱਬਰ ਪੰਜਾਬ ਦੇ ਲੋਕਾਂ ਦੇ ਜੰਗਲ ਵਿੱਚ ਅਲੋਪ ਹੋ ਗਏ ਸਨ। ਇਸ ਹਾਲਤ ਵਿੱਚ ਹੀ ਉਹ ਹਰ ਇੱਕ ਕੰਮ ਅਤੇ ਹਰ ਇੱਕ ਐਕਸ਼ਨ ਆਪਣੇ ਹੱਥੀਂ ਕਰਨ ਨੂੰ ਵੀ ਤਰਜੀਹ ਦਿੰਦੇ ਸਨ। ਖਾਲਸਾਈ ਬਾਦਸ਼ਾਹਤ ਦੇ ਪ੍ਰਤੀਕ ਸ੍ਰੀ ਅਕਾਲ ਤਖਤ ਸਾਹਿਬ ਦੀ ਪਹਿਰੇਦਾਰੀ ਲਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਆਪ ਬਿਰਾਜਣ ਤੇ ਭਾਈ ਸੁਖਦੇਵ ਸਿੰਘ ਬੱਬਰ ਵੀ ਆਪਣੇ ਜਥੇ ਸਮੇਤ ਉੱਥੇ ਆ ਬਿਰਾਜੇ। ਬੱਬਰਾਂ ਅਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਥੇ ਦੇ ਸਿੰਘਾਂ ਅੰਦਰ ਹੇਠਲੀ ਪੱਧਰ ਤੇ ਮਤਭੇਦਾਂ ਨੂੰ ਖੂਨੀ ਟਕਰਾਅ ਵਿੱਚ ਬਦਲਣ ਲਈ ਸਰਕਾਰੀ ਏਜੰਸੀਆਂ ਨੇ ਪੂਰਾ ਜ਼ੋਰ ਲਾਇਆ, ਪਰ ਸੰਤ ਜਰਨੈਲ ਸਿੰਘ ਜੀ ਦੀ ਦੂਰ ਦ੍ਰਿਸ਼ਟੀ, ਪੰਥਕ ਏਕਤਾ ਤੇ ਜਜ਼ਬੇ ਅਤੇ ਭਾਈ ਸੁਖਦੇਵ ਸਿੰਘ ਬੱਬਰ ਦੀ ਇੱਕ ਪੰਥਕ ਕਾਰਜ ਲਈ ਤੜਪ ਨੇ ਸਰਕਾਰ ਦੀ ਇਹ ਸਾਜ਼ਿਸ਼ ਸਫਲ ਨਾ ਹੋਣ ਦਿੱਤੀ। ਫੇਰ ਜਦੋਂ ਜੂਨ 1984 ਵਿੱਚ ਇੰਦਰਾ ਨੇ darbarsahib ਉੱਪਰ ਫੌਜ ਦੇ ਕਟਕ ਚਾੜ੍ਹ ਦਿੱਤੇ ਤਾਂ ਸੰਤ ਜਰਨੈਲ ਸਿੰਘ ਜੀ ਦੀ ਅਗਵਾਈ ਵਾਲੇ ਸਿੰਘ ਅਤੇ ਬੱਬਰ ਇੱਕਮੁੱਠ ਹੋ ਕੇ ਹਮਲਾਵਰ ਭਾਰਤੀ ਫੌਜ ਵਿਰੁੱਧ ਲੜੇ। ਇਹਨਾਂ ਸੂਰਮਿਆਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਪਰਕਰਮਾ ਵਿੱਚ ਧਰੇ ਨਾਪਾਕ ਪੈਰ ਤੋੜ ਸੁੱਟੇ। ਅਖੀਰ ਜਦੋਂ ਟੈਂਕਾਂ ਅੱਗੇ ਸ਼ਹੀਦੀਆਂ ਤੋਂ ਇਲਾਵਾ ਲੜਾਈ ਦਾ ਹੋਰ ਕੋਈ ਮਹੱਤਵ ਨਾ ਰਿਹਾ ਤਾਂ ਸੰਤ ਜਰਨੈਲ ਸਿੰਘ ਜੀ ਹੋਰਾਂ ਨੇ ਸ਼ਹਾਦਤ ਦੇਣ ਦਾ ਫੈਸਲਾ ਕੀਤਾ ਤੇ ਬੱਬਰਾਂ ਨੇ ਸੰਘਰਸ਼ ਅੱਗੇ ਤੋਰਨ ਲਈ ਦੁਸ਼ਮਣ ਦੀਆਂ ਸਫਾਂ ਚੀਰ ਕੇ ਨਿਕਲ ਜਾਣ ਦਾ ਫੈਸਲਾ ਕਰ ਲਿਆ। ਭਾਈ ਸੁਖਦੇਵ ਸਿੰਘ ਬੱਬਰ ਆਪਣੇ ਕੁਝ ਸਾਥੀਆਂ ਸਮੇਤ ਆਕਾਰ ਰੈਸਟ ਹਾਊਸ ਦੇ ਕਮਰਿਆਂ ਦੀਆਂ ਕੰਧਾਂ ਪਾੜ ਕੇ ਨਾਲ ਦੇ ਰਿਹਾਇਸ਼ੀ ਮਕਾਨਾਂ ਵਿੱਚ ਜਾ ਵੜੇ। ਫਿਰ ਉਹ ਫੌਜ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਸਿੱਖ ਸੰਘਰਸ਼ ਨੂੰ ਅਗਾਂਹ ਤੋਰਨ ਹਿੱਤ ਉੱਥੋਂ ਭੱਜ ਨਿਕਲੇ। ਜੂਨ 1984 ਦੇ ਘੱਲੂਘਾਰੇ ਦੇ ਮਾਨਸਿਕ ਸੰਤਾਪ ਨੂੰ ਹੰਢਾ ਰਹੀ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਲਿਆਉਣ ਲਈ ਭਾਈ ਸੁਖਦੇਵ ਸਿੰਘ ਬੱਬਰ ਨੇ ਸੰਘਰਸ਼ ਨੂੰ ਮੁੜ ਤੋਂ ਲਾਮਬੰਦ ਕੀਤਾ। ਕੁਝ ਦੁਸ਼ਟਾਂ ਦੀ ਸੁਧਾਈ ਦੇ ਪਿੱਛੋਂ ਭਾਈ ਸੁਖਦੇਵ ਸਿੰਘ ਬੱਬਰ ਵੱਲੋਂ ਜਾਰੀ ਕੀਤੇ ਗਏ ਸਿੱਖ ਕੌਮ ਦੇ ਦੁਸ਼ਮਣਾਂ ਨੂੰ ਚੁਣ-ਚੁਣ ਕੇ ਸੋਧ ਦੇਣ ਦੇ ਪ੍ਰੋਗਰਾਮ ਨੇ ਸਿੱਖ ਘਰਾਂ ਵਿੱਚ ਖੇੜੇ ਮੋੜ ਲਿਆਂਦੇ ਤੇ ਦੁਸ਼ਮਣਾਂ ਦੇ ਘਰਾਂ ਵਿੱਚ ਪਿੱਟਣੇ ਪਾ ਦਿੱਤੇ। ਭਾਈ ਸੁਖਦੇਵ ਸਿੰਘ ਬੱਬਰ ਨੇ ਬੱਬਰ ਖਾਲਸਾ ਨੂੰ ਅੰਤਰਰਾਸ਼ਟਰੀ ਪੱਧਰ ਤੇ ਮਜ਼ਬੂਤੀ ਨਾਲ ਜਥੇਬੰਦ ਕਰਨ ਲਈ 15 ਦੇਸ਼ਾਂ ਵਿੱਚ ਯੂਨਿਟ ਕਾਇਮ ਕੀਤੇ। ਕਹਿੰਦੇ ਇਹ ਦੇਸ਼ ਸਨ England, Germany, America, Canada, France, Australia, New Zealand, Hong Kong, Singapore, Thailand, Italy, Norway, Denmark, Switzerland ਤੇ ਦੁਬਈ। ਇਸ ਤੋਂ ਇਲਾਵਾ ਮਹੱਤਵਪੂਰਨ ਫੈਸਲੇ ਲੈਣ ਲਈ 9 ਮੈਂਬਰੀ ਕਮੇਟੀ ਵੀ ਬਣਾਈ ਗਈ। ਇੱਕ ਸਲਾਹਕਾਰ ਕਮੇਟੀ ਵੀ ਬਣਾਈ ਗਈ ਤੇ ਹਰੇਕ ਯੂਨਿਟ ਦੇ ਇੱਕ ਯੋਗ ਮੈਂਬਰ ਨੂੰ ਸਲਾਹਕਾਰ ਕਮੇਟੀ 'ਚ ਲੈਣ ਦਾ ਯਤਨ ਕੀਤਾ ਗਿਆ। ਹੁਣ ਭਾਈ ਸੁਖਦੇਵ ਸਿੰਘ ਬੱਬਰ ਦੀ ਸੁਚੱਜੀ ਤੇ ਦੂਰ ਅੰਦੇਸ਼ੀ ਭਰੀ ਅਗਵਾਈ ਵਿੱਚ ਬੱਬਰ ਖਾਲਸਾ ਜਥੇਬੰਦੀ ਅਹਿਮ ਮੱਲਾਂ ਮਾਰਦੀ ਹੋਈ ਇੰਨੀ ਜ਼ਿਆਦਾ ਪ੍ਰਸਿੱਧ ਹੋਈ ਕਿ ਬੱਬਰਾਂ ਦਾ ਨਾਂ ਵੱਡੇ ਵੱਡੇ ਬੁੱਚੜਾਂ ਨੂੰ ਕਾਂਬਾ ਛੇੜਨ ਲੱਗ ਪਿਆ।
ਸੰਨ 1984 ਤੋਂ ਬਾਅਦ ਵੀ 8 ਸਾਲ ਦੇ ਸੰਘਰਸ਼ ਪਿੱਛੋਂ ਜਦੋਂ ਭਾਈ ਸਾਹਿਬ ਦੀ ਲੁਕਣਗਾਹ ਪੁਲਿਸ ਨੂੰ ਲੱਭੀ ਤਾਂ ਪੰਜਾਬ ਦੇ ਪੁਲਿਸ ਅਫਸਰ ਉਦੋਂ ਬਹੁਤ ਹੀ ਸ਼ਰਮਸਾਰ ਹੋਏ, ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਸੁਖਦੇਵ ਸਿੰਘ ਬੱਬਰ ਤਾਂ ਸ਼ਰੇਆਮ ਪਟਿਆਲੇ ਵਿਖੇ ਆਪਣੇ ਘਰ ਵਿੱਚ ਠੇਕੇਦਾਰ ਜਸਮੇਰ ਸਿੰਘ ਬਣ ਕੇ ਰਹਿ ਰਿਹਾ ਸੀ ਤੇ ਆਪਣੇ ਗੁਆਂਢ ਰਹਿੰਦੇ SSP ਨਾਲ ਗੱਪਸ਼ੱਪ ਵੀ ਮਾਰ ਲੈਂਦਾ ਸੀ। ਪਰ ਹਿੰਦੁਸਤਾਨ ਦੀ ਪੂਰੀ ਸਰਕਾਰੀ ਮਸ਼ੀਨਰੀ ਇੰਨਾ ਲੰਬਾ ਸਮਾਂ ਉਸ ਦਾ ਪਤਾ ਨਹੀਂ ਸੀ ਲਾ ਸਕੀ। ਭਾਈ ਸੁਖਦੇਵ ਸਿੰਘ ਬੱਬਰ ਦੇ ਇਸ ਕਰਿਸ਼ਮੇ ਦੇ ਕੁਝ ਉੱਘੇ ਕਾਰਨ ਸਨ। ਪਹਿਲਾ ਕਾਰਨ ਇਹ ਸੀ ਵੀ ਉਹ ਰੂਪੋਸ਼ ਹੋਣ ਤੋਂ ਬਾਅਦ ਕਦੇ ਆਪਣੇ ਘਰ ਹੀ ਨਹੀਂ ਗਏ। ਦੂਜਾ, ਜਥੇਬੰਦੀ ਦੇ ਕੁਝ ਨੇੜਲੇ ਸਿੰਘਾਂ ਦੀ ਸਲਾਹ ਤੇ ਆਪ ਦੇ ਨਾਭੇ ਵਾਲੀਆਂ ਬੀਬੀਆਂ ਦੇ ਢਾਡੀ ਜਥੇ ਵਿੱਚੋਂ ਬੀਬੀ ਜਵਾਹਰ ਕੌਰ ਨਾਲ ਆਨੰਦ ਕਾਰਜ ਕਰਵਾ ਲਿਆ। ਆਪ ਦੀ ਪਹਿਲੀ ਸਿੰਘਣੀ ਤੋਂ ਆਪ ਦੇ ਦੋ ਭੁਝੰਗਣਾਂ ਤੇ ਇੱਕ ਭੁਝੰਗੀ ਹੈ, ਜਦ ਕਿ ਦੂਜੀ ਸਿੰਘਣੀ ਤੋਂ ਇੱਕ ਭੁਝੰਗੀ। ਤੀਜਾ, ਆਪ ਨੇ ਆਪਣੇ ਕੁਝ ਬਹੁਤ ਹੀ ਖਾਸ ਸਿੰਘਾਂ ਨੂੰ ਛੱਡ ਕੇ ਹੋਰ ਕਿਸੇ ਨੂੰ ਵੀ ਆਪਣੇ ਟਿਕਾਣੇ ਬਾਰੇ ਨਹੀਂ ਸੀ ਦੱਸਿਆ। ਚੌਥਾ, ਆਪ ਕਦੇ ਵੀ ਆਪਣੀ ਕੋਈ ਤਸਵੀਰ ਨਹੀਂ ਸੀ ਖਿਚਵਾਉਂਦੇ। ਜੇ ਕਿਸੇ ਪ੍ਰੋਗਰਾਮ ਵਿੱਚ ਫੋਟੋ ਖਿੱਚੀ ਵੀ ਜਾਂਦੀ ਤਾਂ ਆਪ ਉਹ ਫੋਟੋ ਤੇ ਉਸ ਦੇ ਨੈਗੇਟਿਵ ਨਸ਼ਟ ਕਰ ਦਿੰਦੇ ਸਨ। ਆਪ ਦੀਆਂ ਜੋ ਤਸਵੀਰਾਂ ਉਪਲਬਧ ਨੇ ਉਹ 1984 ਤੋਂ ਪਹਿਲਾਂ ਦੀਆਂ ਹੀ ਨੇ। ਇਸ ਤਰ੍ਹਾਂ ਗੁਪਤ ਤੌਰ ਤੇ ਰਹਿੰਦੇ ਹੋਏ ਆਪ ਨੇ ਪੂਰੇ ਜ਼ਾਬਤਾਬੱਧ ਢੰਗ ਨਾਲ ਕਈ ਵਿਰੋਧੀ ਹਾਲਤਾਂ ਵਿੱਚ ਵੀ ਆਪਣੀ ਪਛਾਣ ਗੁਪਤ ਰੱਖਣ ਵਿੱਚ ਸਫਲਤਾ ਹਾਸਲ ਕੀਤੀ। ਆਪ ਠੇਕੇਦਾਰੀ ਕਰਦੇ ਸਨ ਤੇ ਜਲੰਧਰ ਅੰਮ੍ਰਿਤਸਰ GT road ਤੇ ਢਿਲਵਾਂ ਵਾਲਾ ਪੁਲ, ਜਿਹੜਾ 1988 ਵਿੱਚ ਭਾਖੜਾ ਡੈਮ ਚੋਂ ਛੱਡੇ ਗਏ ਪਾਣੀ ਕਾਰਨ ਆਏ ਹੜ੍ਹਾਂ ਵਿੱਚ ਨਸ਼ਟ ਹੋ ਗਿਆ ਸੀ, ਉਹ ਦੁਬਾਰਾ ਆਪਦੀ ਠੇਕੇਦਾਰੀ ਦੇ ਅਧੀਨ ਹੀ ਤਿਆਰ ਕੀਤਾ ਹੋਇਆ ਸੀ, ਜੋ ਕਿ ਅੱਜ ਵੀ ਭਾਈ ਸੁਖਦੇਵ ਸਿੰਘ ਬੱਬਰ ਦੇ ਗੁਪਤਵਾਸ ਦੌਰਾਨ ਕਿਰਤ ਦਾ ਗਵਾਹ ਹੈ। ਇਸ ਠੇਕੇਦਾਰੀ ਦੌਰਾਨ ਵਾਪਰੀ ਇੱਕ ਘਟਨਾ ਆਪਦੇ ਸੰਜਮ ਅਤੇ ਦੂਰ ਅੰਦੇਸ਼ੀ ਤੇ ਚਾਨਣਾ ਪਾਉਂਦੀ ਹੈ। ਹੋਇਆ ਇਸ ਤਰ੍ਹਾਂ ਕਿ ਇੱਕ ਵਾਰ ਕਿਸੇ ਪ੍ਰੋਜੈਕਟ ਤੇ ਜਦੋਂ ਆਪ ਨੇ ਟੈਂਡਰ ਭਰਨਾ ਸੀ ਤਾਂ ਇੱਕ ਵਿਰੋਧੀ ਪਾਰਟੀ ਨੇ ਕਿਸੇ ਖਾੜਕੂ ਗਰੁੱਪ ਤੋਂ ਧਮਕੀ ਦਵਾ ਦਿੱਤੀ ਕਿ ਆਪ ਨੂੰ ਟੈਂਡਰ ਭਰਨ ਤੋਂ ਰੋਕਿਆ ਗਿਆ। ਜੇਕਰ ਆਪ ਚਾਹੁੰਦੇ ਤਾਂ ਉਸ ਵਿਰੋਧੀ ਪਾਰਟੀ ਦੇ ਨਾਲ-ਨਾਲ ਲੀਹੋਂ ਭਟਕੇ ਉਕਤ ਖਾੜਕੂ ਗਰੁੱਪ ਨੂੰ ਵੀ ਬੜੇ ਤਰੀਕੇ ਨਾਲ ਆਪਣੀ ਜਾਣ ਪਛਾਣ ਕਰਵਾ ਸਕਦੇ ਸਨ, ਪਰ ਆਪ ਨੇ ਅਜਿਹਾ ਨਾ ਕੀਤਾ ਤੇ ਟੈਂਡਰ ਨਾ ਭਰਿਆ। ਇਸ ਹਾਲਤ ਵਿੱਚ ਚੁਕੰਨੇ ਰਹਿੰਦਿਆਂ ਅਗਸਤ 1992 ਵਿੱਚ ਲੁਧਿਆਣਾ ਪੁਲਿਸ ਨੂੰ ਆਪ ਦੇ ਟਿਕਾਣੇ ਦੀ ਸੂਹ ਕਿਵੇਂ ਮਿਲੀ, ਇਸ ਬਾਰੇ ਵੱਖ-ਵੱਖ ਰਾਵਾਂ ਨੇ। ਜਾਣੂਆਂ ਦੀ ਸ਼ੱਕ ਦੀ ਉਂਗਲ ਗੁਰਦੀਪ ਸਿੰਘ ਸਿਬੀਆ ਵੱਲ ਵਧੇਰੇ ਜਾਂਦੀ ਹੈ। ਇੱਕ ਗੱਲ ਇਹ ਵੀ ਪ੍ਰਚਲਿਤ ਹੈ ਕਿ ਆਪ ਆਪਣੇ ਇੱਕ ਇੰਜੀਨੀਅਰਿੰਗ ਸਾਥੀ, ਜਿਸ ਤੋਂ ਕਿ ਇਲੈਕਟ੍ਰਿਕ ਸਮਾਨ ਮੰਗਵਾਉਂਦੇ ਸਨ, ਉਸ ਦੇ ਲੁਧਿਆਣੇ ਪੜ੍ਹਦੇ ਲੜਕੇ ਨੇ ਇੱਕ ਲੜਾਈ ਹੋਣ ਤੇ ਇਹ ਫੜ ਮਾਰ ਦਿੱਤੀ ਕਿ ਅਸੀਂ ਸੁਖਦੇਵ ਸਿੰਘ ਬੱਬਰ ਦੇ ਨਜ਼ਦੀਕੀ ਹਾਂ। ਪੁਲਿਸ ਨੇ ਉਸ ਮੁੰਡੇ ਨੂੰ ਫੜ ਕੇ ਟੌਰਚਰ ਕੀਤਾ ਤਾਂ ਉਸ ਨੇ ਭਾਈ ਬੱਬਰ ਦਾ ਟੈਲੀਫੋਨ ਨੰਬਰ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ, ਜਿਸ ਦੇ ਜ਼ਰੀਏ ਪੁਲਿਸ ਭਾਈ ਸੁਖਦੇਵ ਸਿੰਘ ਬੱਬਰ ਦੇ ਘਰ ਤੱਕ ਪਹੁੰਚੀ। ਇਸ ਕਹਾਣੀ ਨੂੰ ਵੀ ਬਹੁਤੇ ਸਿੰਘ ਮੰਨਣ ਲਈ ਤਿਆਰ ਨਹੀਂ ਹੈਗੇ। ਉਹ ਕਹਿੰਦੇ ਨੇ ਕਿ ਭਾਈ ਸੁਖਦੇਵ ਸਿੰਘ ਬੱਬਰ ਤੋਂ ਅਜਿਹੀ ਕੱਚੀ ਗਲਤੀ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਖੈਰ, ਇਸ ਸਵਾਲ ਦਾ ਜਵਾਬ ਤਾਂ ਇੱਕ ਡੂੰਘੀ ਖੋਜ ਉਪਰੰਤ ਹੀ ਸਾਹਮਣੇ ਆ ਸਕਦਾ ਹੈ, ਪਰ ਪ੍ਰਤੱਖ ਹਕੀਕਤ ਇਹ ਹੈ ਕਿ ਲੁਧਿਆਣਾ ਪੁਲਿਸ ਮਿਤੀ 8 ਅਗਸਤ 1992 ਦੀ ਅੱਧੀ ਰਾਤ ਨੂੰ ਭਾਈ ਸੁਖਦੇਵ ਸਿੰਘ ਬੱਬਰ ਦੇ ਘਰ ਅਰਬਨ ਅਸਟੇਟ ਪਟਿਆਲੇ ਜਾ ਪਹੁੰਚੀ। ਆਪ ਦੀ ਕੋਠੀ ਨੂੰ ਜਿਪਸੀਆਂ ਨਾਲ ਘੇਰ ਕੇ ਇੱਕਦਮ ਸਾਰੀਆਂ ਜਿਪਸੀ ਦੀਆਂ ਲਾਈਟਾਂ ਜਗਾ ਦਿੱਤੀਆਂ ਗਈਆਂ।
ਦਿਨ ਵਰਗਾ ਚਾਨਣ ਕਰਕੇ ਲਾਊਡ ਸਪੀਕਰ ਰਾਹੀਂ ਭਾਈ ਸੁਖਦੇਵ ਸਿੰਘ ਬੱਬਰ ਨੂੰ ਬਾਹਰ ਆ ਜਾਣ ਲਈ ਕਿਹਾ ਗਿਆ। ਸੁੱਤਾ ਹੋਇਆ ਕੱਲਮ ਕੱਲਾ ਸੂਰਮਾ ਚਾਰ ਚਫੇਰਿਓਂ ਦੁਸ਼ਮਣ ਵਿਰ ਘਿਰ ਚੁੱਕਾ ਸੀ। ਹੁਣ ਹਾਲਾਤਾਂ ਦਾ ਜਾਇਜ਼ਾ ਲੈ ਕੇ ਭਾਈ ਸੁਖਦੇਵ ਸਿੰਘ ਬੱਬਰ ਨੇ ਬੜੇ ਸੰਜਮ ਤੇ ਸੰਜੀਦਗੀ ਨਾਲ ਆਪਣੀ ਸਿੰਘਣੀ ਬੀਬੀ ਜਵਾਹਰ ਕੌਰ ਨੂੰ ਕਿਹਾ ਕਿ ਜੇ ਮੈਂ ਇੱਥੇ ਹੁਣ ਮੁਕਾਬਲਾ ਕੀਤਾ ਤਾਂ ਇਹਨਾਂ ਦਾ ਤਾਂ ਕੀ ਨੁਕਸਾਨ ਹੋਣਾ ਹੈ, ਪਰ ਮੁਕਾਬਲੇ ਦੀ ਆੜ ਲੈ ਕੇ ਇਹਨਾਂ ਦੇ ਆਸ-ਪਾਸ ਦੇ ਕਈ ਘਰਾਂ ਦਾ ਵੀ ਨੁਕਸਾਨ ਕਰ ਦੇਣਾ ਹੈ। ਇਸ ਲਈ ਮੈਂ ਥੱਲੇ ਜਾ ਰਿਹਾ, ਤੁਸੀਂ ਪਿੱਛੋਂ ਘਬਰਾਉਣਾ ਨਹੀਂ ਹੈਗਾ। ਇਹ ਕਹਿ ਕੇ ਸੰਘਰਸ਼ ਦੇ ਰਾਹਾਂ ਦੇ ਦੋ ਹਮਰਾਹੀ ਹਮੇਸ਼ਾ ਹਮੇਸ਼ਾ ਲਈ ਵਿਛੜ ਗਏ। ਭਾਈ ਸੁਖਦੇਵ ਸਿੰਘ ਬੱਬਰ ਨੇ ਹੇਠਾਂ ਉਤਰ ਕੇ ਆਰਾਮ ਨਾਲ ਆਪਣੇ ਘਰ ਦਾ ਦਰਵਾਜ਼ਾ ਖੋਲ੍ਹ ਦਿੱਤਾ। ਪੁਲਸੀਏ ਬੁਖਲਾਹਟ ਵਿੱਚ ਗਿੱਧ ਵਾਂਗ ਆਪ ਉੱਪਰ ਝਪਟੇ ਤੇ ਆਪ ਦੇ ਹੱਥ ਬੰਨ੍ਹ ਕੇ ਪਲਾਂ ਵਿੱਚ ਹੀ ਆਪ ਨੂੰ ਇੱਕ ਜਿਪਸੀ ਵਿੱਚ ਸੁੱਟ ਕੇ ਲੈ ਗਏ। ਘੂਕ ਪਾਉਂਦਾ ਜਿਪਸੀਆਂ ਦਾ ਇਹ ਕਾਫਲਾ ਕਹਿੰਦੇ ਵੀ ਲੁਧਿਆਣੇ ਵੱਲ ਰਵਾਨਾ ਹੋ ਗਿਆ। ਪਟਿਆਲੇ ਦੀ ਹੱਦ ਉਲੰਘ ਕੇ ਲੁਧਿਆਣਾ ਪੁਲਿਸ ਨੇ ਪਟਿਆਲਾ ਪੁਲਿਸ ਨੂੰ ਭਾਈ ਸੁਖਦੇਵ ਸਿੰਘ ਬੱਬਰ ਦੀ ਗ੍ਰਿਫਤਾਰੀ ਬਾਰੇ ਦੱਸ ਕੇ ਉਸ ਦੇ ਪਰਿਵਾਰ ਨੂੰ ਕਾਬੂ ਕਰਨ ਬਾਰੇ ਕਿਹਾ। ਲੁਧਿਆਣੇ ਲਿਆ ਕੇ ਭਾਈ ਸੁਖਦੇਵ ਸਿੰਘ ਬੱਬਰ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਗਿਆ। ਆਪ ਦਾ ਝੂਠਾ ਮੁਕਾਬਲਾ ਬਣਾਉਣ ਬਾਰੇ ਤਾਂ ਪਹਿਲਾਂ ਹੀ ਫੈਸਲਾ ਕਰ ਲਿਆ ਗਿਆ ਸੀ। ਇਸ ਲਈ ਇਸੇ ਰਾਤ ਰਾਤ ਵਿੱਚ ਭਾਈ ਸੁਖਦੇਵ ਸਿੰਘ ਬੱਬਰ ਦੀ ਛਾਤੀ ਅੰਦਰ ਕੈਦ ਹਰ ਇੱਕ ਭੇਤ ਬਾਹਰ ਕਢਵਾਉਣ ਲਈ ਇਕੱਠੇ ਹੋਏ ਬੁੱਚੜਾਂ ਨੇ ਆਪਣਾ ਸਾਰਾ ਜ਼ੋਰ ਲਾ ਦਿੱਤਾ ਕਹਿੰਦੇ, ਪਰ ਉਹ ਇੱਕ ਵੀ ਭੇਤ ਬਾਹਰ ਨਾ ਕਢਵਾ ਸਕੇ। ਤਤਕਾਲੀ ਪੁਲਿਸ ਮੁਖੀ KPS Gill ਹੰਗਾਮੀ ਹਾਲਤ ਵਿੱਚ ਸਾਰੇ ਰੁਝੇਵੇਂ ਰੱਦ ਕਰਕੇ ਲੁਧਿਆਣੇ ਪਹੁੰਚਿਆ। ਪੁਲਿਸ ਦੇ ਅੰਦਰੋਂ ਭਰੋਸੇਯੋਗ ਸੂਤਰਾਂ ਤੋਂ ਪ੍ਰਾਪਤ ਹੋਈ ਜਾਣਕਾਰੀ ਅਨੁਸਾਰ KPS Gill ਨੇ ਆਉਂਦਿਆਂ ਹੀ ਭਾਈ ਸੁਖਦੇਵ ਸਿੰਘ ਬੱਬਰ ਦੇ ਸਾਹਮਣੇ ਆ ਕੇ ਤਸ਼ੱਦਦ ਨਾਲ ਝੰਬੇ ਹੋਏ ਭਾਈ ਸੁਖਦੇਵ ਸਿੰਘ ਬੱਬਰ ਨੂੰ ਹੰਕਾਰੇ ਹੋਏ ਅੰਦਾਜ਼ ਵਿੱਚ ਸਵਾਲ ਕੀਤਾ, ਹਾਂ ਓਏ ਕੌਣ ਹੈ ਤੂੰ? ਭਾਈ ਸੁਖਦੇਵ ਸਿੰਘ ਬੱਬਰ ਨੇ ਪੂਰੀ ਨਿਰਭੈਤਾ ਅਤੇ ਦਾਰਸ਼ਨਿਕ ਅੰਦਾਜ਼ ਵਿੱਚ ਗੜਕ ਕੇ ਜਵਾਬ ਦਿੱਤਾ ਵੀ ਕੁਝ ਸਮਾਂ ਪਹਿਲਾਂ ਤਾਂ ਬੱਬਰ ਖਾਲਸਾ ਦਾ ਚੀਫ ਸਾਂ, ਪਰ ਹੁਣ ਇੱਕ ਲਾਸ਼। ਭਾਈ ਸੁਖਦੇਵ ਸਿੰਘ ਬੱਬਰ ਦੇ ਇਸ ਚੜ੍ਹਦੀ ਕਲਾ ਵਾਲੇ ਜਵਾਬ ਨਾਲ KPS Gill ਸੜ ਬਲ ਗਿਆ, ਪਰ ਆਪਣੀ ਹੈਂਕੜ ਨੂੰ ਕਾਇਮ ਰੱਖਦਿਆਂ ਕਹਿਣ ਲੱਗਾ ਵੀ ਨਾਸ਼ ਨਹੀਂ, ਅਜੇ ਲਾਸ਼ ਬਣਨਾ ਹੈ, ਪਰ ਪਹਿਲਾਂ ਆਪਣੇ ਨਾਲ ਦਿਆਂ ਬਾਰੇ ਵੀ ਦੱਸਣਾ ਹੈ। ਭਾਈ ਸੁਖਦੇਵ ਸਿੰਘ ਬੱਬਰ ਨੇ ਵਿਅੰਗ ਭਰੇ ਢੰਗ ਨਾਲ ਮੁਸਕਰਾ ਕੇ ਕਿਹਾ ਵੀ ਇਹ ਸਿੰਘਾਂ ਦਾ ਕੰਮ ਨਹੀਂ ਹੈਗਾ। KPS Gill ਕਹਿੰਦਾ ਵੀ ਤੈਨੂੰ ਪਤਾ ਹੈ ਵੀ ਤੇਰਾ ਹਸ਼ਰ ਕੀ ਹੋਣਾ ਹੈ? ਭਾਈ ਸੁਖਦੇਵ ਸਿੰਘ ਬੱਬਰ ਦਾ ਜਵਾਬ ਸੀ ਵੀ ਹੋਰ ਅਸੀਂ ਹਸ਼ਰ ਦਾ ਪਤਾ ਹੋਣ ਤੋਂ ਬਿਨਾਂ ਹੀ ਤੇ ਨਹੀਂ ਇਸ ਰਾਹ ਤੇ ਤੁਰੇ ਹੋਏ। ਹੁਣ KPS Gill ਦੀ ਹਾਜ਼ਰੀ ਵਿੱਚ ਤਸ਼ੱਦਦ ਦਾ ਨਵਾਂ ਦੌਰ ਸ਼ੁਰੂ ਹੋਇਆ ਕਹਿੰਦੇ। ਸਾਰੇ ਬੁੱਚੜ ਪੁਲਸੀਏ ਆਪਣਾ ਪੂਰਾ ਜ਼ੋਰ ਲਾ ਲਾ ਕੇ ਹੰਭ ਗਏ। ਭਾਈ ਸਾਹਿਬ ਉੱਪਰ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਗਿਆ ਕਿ ਇਸ ਤਸ਼ੱਦਦ ਨਾਲ ਹੀ ਭਾਈ ਸਾਹਿਬ ਦੀ ਸ਼ਹਾਦਤ ਦਾ ਜਾਮ ਪੀ ਗਏ। ਅਗਲੇ ਦਿਨ ਆਪ ਦੇ 9 ਅਗਸਤ 1992 ਨੂੰ ਸਵੇਰੇ 5 ਵਜੇ ਸਾਹਨੇਵਾਲ ਕੋਲ ਇੱਕ ਪੁਲਿਸ ਮੁਕਾਬਲੇ ਵਿੱਚ ਆਪ ਦੇ ਮਾਰੇ ਜਾਣ ਦਾ ਐਲਾਨ ਕੀਤਾ ਗਿਆ। ਪੁਲਿਸ ਮੁਖੀ KPS Gill ਨੇ ਪੱਤਰਕਾਰਾਂ ਨੂੰ ਜੋ ਕਹਾਣੀ ਦੱਸੀ ਉਹ ਇਸ ਤਰ੍ਹਾਂ ਸੀ, ਕਹਿੰਦੇ ਵੀ 9 ਅਗਸਤ 1992 ਨੂੰ ਸਵੇਰੇ 5 ਵਜੇ ਸਾਹਨੇਵਾਲ ਡੇਹਲੋਂ ਸੜਕ ਤੇ ਇੱਕ ਸੂਏ ਤੇ ਨਾਕਾ ਲਾਈ ਬੈਠੀ ਪੁਲਿਸ ਦੀ ਟੁਕੜੀ ਨੂੰ ਇੱਕ ਮਰੂਤੀ ਕਾਰ ਜਿਹਦਾ ਨੰਬਰ 1607 ਡੇਹਲੋਂ ਵੱਲ ਆਉਂਦੀ ਵੇਖੀ। ਟਾਰਚ ਵਿਖਾ ਕੇ ਕਾਰ ਰੋਕਣ ਲਈ ਕਿਹਾ ਗਿਆ। ਕਾਰ ਰੁਕ ਗਈ। ਕਾਰ ਦੇ ਅੰਦਰੋਂ ਕਹਿੰਦੇ ਵੀ ਦੋ ਸਿੱਖ ਨੌਜਵਾਨ ਬਾਹਰ ਨਿਕਲ ਆਏ ਤੇ ਪੁਲਿਸ ਤੇ ਫਾਇਰਿੰਗ ਕਰਦੇ ਹੋਏ ਖੇਤਾਂ ਵੱਲ ਭੱਜ ਨਿਕਲੇ। ਪੁਲਿਸ ਨੇ ਆਪਣੇ ਬਚਾਅ ਲਈ ਜਵਾਬੀ ਫਾਇਰਿੰਗ ਕੀਤੀ। ਅੱਧਾ ਘੰਟਾ ਮੁਕਾਬਲਾ ਹੁੰਦਾ ਰਿਹਾ। ਜਦੋਂ ਫਾਇਰਿੰਗ ਬੰਦ ਹੋਈ ਤਾਂ ਖੇਤਾਂ 'ਚੋਂ ਇੱਕ ਲਾਸ਼ ਮਿਲੀ, ਜਿਸ ਦੀ ਸ਼ਨਾਖਤ ਉਸ ਦੀ ਜੇਬ 'ਚੋਂ ਮਿਲੀ ਡਾਇਰੀ ਤੋਂ ਹੋਈ ਕਹਿੰਦੇ।
ਜਿਸ ਤੇ ਉਸ ਦਾ ਸਿਰਨਾਮਾ ਸੁਖਦੇਵ ਸਿੰਘ ਬੱਬਰ ਉਰਫ ਸੁੱਖਾ ਉਰਫ ਜਗਤਾਰ ਸਿੰਘ ਪੁੱਤਰ ਜਿੰਦਾ ਸਿੰਘ ਵਾਸੀ ਪਿੰਡ ਦਾਸੂਵਾਲ, ਪੁਲਿਸ ਥਾਣਾ ਵਲਟੋਹਾ ਲਿਖਿਆ ਹੋਇਆ ਸੀ। ਮ੍ਰਿਤਕ ਕੋਲੋਂ ਇੱਕ AK-47 rifle, ਇੱਕ ਖਾਲੀ ਮੈਗਜ਼ੀਨ ਤੇ 6 ਰੌਂਦ ਮਿਲੇ। ਦੂਜਾ ਖਾੜਕੂ ਦੌੜਨ ਵਿੱਚ ਸਫਲ ਹੋ ਗਿਆ। ਪੁਲਿਸ ਮੁਖੀ ਦੀ ਇਹ ਕਹਾਣੀ ਬਹੁਤ ਹੀ ਹਾਸੋਹੀਣੀ ਸੀ। ਪੱਤਰਕਾਰਾਂ ਨੂੰ ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਅਸੀਂ ਸਵੇਰੇ ਸਿਰਫ 5-6 ਗੋਲੀਆਂ ਚੱਲਣ ਦੀ ਆਵਾਜ਼ ਹੀ ਸੁਣੀ ਸੀ। ਕਈ ਇਮਾਨਦਾਰ ਪੱਤਰਕਾਰਾਂ ਨੇ ਇਸ ਕਹਾਣੀ ਦੇ ਬਖੀ ਉਧੇੜ ਕੇ ਰੱਖ ਦਿੱਤੇ। ਜਿਸ ਜਰਨੈਲ ਨੇ ਕਈ ਸਾਲ ਪਟਿਆਲੇ ਵਿੱਚ ਰਹਿੰਦਿਆਂ ਆਪਣੀ ਅਸਲ ਪਛਾਣ ਲੁਕਾਈ ਰੱਖੀ, ਉਹ ਜਰਨੈਲ ਆਪਣੀ ਅਸਲੀ ਨਾਂ ਪਤੇ ਵਾਲੀ ਡਾਇਰੀ ਭਲਾ ਜੇਬ ਵਿੱਚ ਕਿਵੇਂ ਰੱਖ ਸਕਦਾ ਸੀ? ਸੋ ਦੋਸਤੋ, ਇਹ ਸੀ ਸਾਰੀ ਵਾਰਤਾ ਸ਼ਹੀਦ ਭਾਈ ਸੁਖਦੇਵ ਸਿੰਘ ਬੱਬਰ ਹੋਰਾਂ ਬਾਰੇ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।